ਇੱਕ ਸਮਾਂ ਹੁੰਦਾ ਸੀ ਕਿ ਸਾਡਾ ਨਾਮ ਹੀ ਸਾਡੀ ਪਹਿਚਾਣ ਹੁੰਦਾ ਸੀਗਾ, ਪਰ ਸਮਾਂ ਬਦਲਿਆ, ਵੋਟਰ ਕਾਰਡ ਆਇਆ, ਸਮਾਂ ਬਦਲਿਆ, ਆਧਾਰ ਕਾਰਡ ਆ ਗਿਆ। ਇੱਕ ਅਜਿਹਾ ਨੰਬਰ ਹੋ ਗਿਆ ਜਿਸ ਤੇ ਸਰਕਾਰੀ ਮੋਹਰ ਲੱਗੀ ਤੇ ਇਹ ਨੰਬਰ ਹੀ ਹਰ ਇੱਕ ਭਾਰਤੀ ਦੀ ਪਛਾਣ ਬਣ ਗਿਆ। ਲੇਕਿਨ ਜਿਉਂ-ਜਿਉਂ ਸਮਾਂ ਬਦਲਦਾ ਰਿਹਾ, ਨਵੀਂ-ਨਵੀਂ ਟੈਕਨੋਲੋਜੀਜ਼ ਆਉਂਦੀਆਂ ਗਈਆਂ, ਇੱਥੇ ਤੱਕ ਕਿ ਹੁਣ A I ਦਾ ਜ਼ਮਾਨਾ ਆ ਗਿਆ। ਤੇ A I ਦੇ ਜ਼ਮਾਨੇ ਦੇ ਵਿਚਕਾਰ ਜਿੱਥੇ ਕਿ ਹਾਲੇ ਹੀ ਟ੍ਰੈਂਡ ਦੇ ਵਿੱਚ ਆਇਆ ਘਿਬਲੀ, ਜੋ ਹਰ ਇੱਕ ਸੋਸ਼ਲ ਮੀਡੀਆ ਯੂਜ਼ਰਸ ਦੇ ਲਈ ਬੇਹੱਦ ਕਹਿ ਲਓ ਕਿ ਉਸਦੇ ਮੌਜ ਲਈ, ਜਿਸ ਦੇ ਵਿੱਚ ਉਹ ਫੋਟੋਆਂ ਨੂੰ ਬਣਾਉਂਦੇ ਨੇ ਤੇ ਸ਼ੇਅਰ ਕਰਦੇ ਨੇ, ਬੜਾ ਲੁਤਫ ਉਠਾਇਆ। ਲੇਕਿਨ ਹੈਰਾਨੀ ਵਾਲੀ ਗੱਲ ਹੈ ਕਿ ਹੁਣ A I ਤੋਂ ਜਿਹੜਾ ChatGPT ਹੈ, ਉਸਨੇ ਨਕਲੀ ਦਸਤਾਵੇਜ਼ ਵੀ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਤੇ ਇਹ ਗੱਲ ਤੁਹਾਡੇ ਲਈ ਜਾਣਨੀ ਬੇਹੱਦ ਜ਼ਰੂਰੀ ਹੈ, ਕਿਉਂਕਿ ਨਕਲੀ ਦਸਤਾਵੇਜ਼ ਜਿਹੜੇ ਤਿਆਰ ਕੀਤੇ ਜਾ ਰਹੇ ਨੇ, ਕਿਤੇ ਨਾ ਕਿਤੇ ਤੁਹਾਡੇ ਨਾਲ ਫਰਾਡ ਹੋ ਸਕਦਾ ਹੈ। ਜਿੱਥੇ ਕਿ ਸਾਈਬਰ ਕ੍ਰਾਈਮ ਇੰਨਾ ਜ਼ਿਆਦਾ ਅ, ਵੱਧ ਗਿਆ ਹੈ, ਉਸ ਤੇ ਅ, ਲਗਾਮ ਕੱਸਣ ਦੇ ਲਈ ਪ੍ਰਸ਼ਾਸਨ ਹਰ ਕੋਸ਼ਿਸ਼ ਕਰਦਾ ਹੈ, ਲੇਕਿਨ ਇਸ A I ਦੇ ਜ਼ਮਾਨੇ ਦੇ ਵਿੱਚ A I ਨੇ ਇੱਕ ਨਵਾਂ ਖਤਰਾ ਜਿਹੜਾ ਹੈ ਖੜਾ ਕਰ ਦਿੱਤਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਨੀਚੇ ਦੇਖ ਸਕਦੇ ਹੋ ਕਿੱਥੇ ਅ, ਮੋਦੀ ਦਾ ਅ, ਨਕਲੀ PAN ਕਾਰਡ ਬਣ ਗਿਆ, ਐਲਨ ਮਸਕ ਦਾ ਨਕਲੀ ਆਧਾਰ ਕਾਰਡ ਬਣ ਗਿਆ। ਤੁਸੀਂ ਤਸਵੀਰ ਦੇ ਵਿੱਚ ਦੇਖ ਰਹੇ ਹੋ ਕਿ ਹੂਬਹੂ ਹਰ ਇੱਕ ਚੀਜ਼ ਸੇਮ ਟੂ ਸੇਮ ਹੈ, Q R code same ਹੈ, ਨੇਮ, ਡੇਟ, ਮੇਰੀ ਪਹਿਚਾਨ ਮੇਰਾ ਆਧਾਰ, ਜਿਸ ਤਰ੍ਹਾਂ ਵੀ ਇੱਕ ਓਰੀਜਨਲ ਦਸਤਾਵੇਜ਼ ਤੇ ਲਿਖਿਆ ਹੁੰਦਾ ਹੈ, same to same ChatGPT ਦੇ ਵੱਲੋਂ ਇਹ ਆਧਾਰ ਕਾਰਡ ਬਣਿਆ ਹੋਇਆ। ਪਰ ਇਸ ਤੋਂ ਸਾਵਧਾਨ ਰਹਿਣ ਦੀ ਤੁਹਾਨੂੰ ਬੇਹੱਦ ਲੋੜ ਹੈ, ਕਿਉਂਕਿ ਹੁਣ A I ChatGPT ਜਿਹੜਾ ਹੈਗਾ ਉਹ ਸਾਡੇ ਲਈ ਕਿਤੇ ਨਾ ਕਿਤੇ ਖਤਰਨਾਕ ਵੀ ਸਾਬਿਤ ਹੋ ਸਕਦਾ ਹੈ। ਤਾਂ ਤੁਸੀਂ ਸੋਚ ਸਕਦੇ ਹੋ ਕਿ ਸਾਡੇ ਲਈ A I ਜਿੱਥੇ ਇੱਕ ਨਵੀਂ ਟੈਕਨੀਕ ਵੀ ਹੈ, ਤੇ ਉੱਥੇ ਹੀ ਇਹਨਾਂ ਦਾ ਇਸਤੇਮਾਲ ਕਿੰਨੇ ਹੀ ਖੂਬਸੂਰਤੀ ਦੇ ਨਾਲ ਅ, ਗਲਤ ਦਿਸ਼ਾਵਾਂ ਦੇ ਵਿੱਚ ਵੀ ਕੀਤਾ ਜਾ ਰਿਹਾ। ਇਸ ਕਰਕੇ ਜਿਹੜੇ ਵੀ ਤੁਸੀਂ ਨਵੀਂ ਟੈਕਨੋਲੋਜੀ ਦਾ ਇਸਤੇਮਾਲ ਕਰ ਰਹੇ ਹੋ, ਤਾਂ ਉਸ ਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਉਸ ਦੇ ਨੁਕਸਾਨ ਅਤੇ ਫਾਇਦੇ ਚੰਗੀ ਤਰ੍ਹਾਂ ਦੇਖ ਲਵੋ, ਉਹ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾਵੇ ਕਿ ਸਾਡੇ ਨਾਲ ਕੋਈ ਧੋਖਾ ਨਾ ਹੋ ਜਾਵੇ। ਤਾਂ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਣਾ ਤੇ ਅਵੇਅਰ ਵੀ ਕਰੋ ਆਸੇ-ਪਾਸੇ ਦੇ ਲੋਕਾਂ ਨੂੰ, ਜੇਕਰ ਕਿਸੇ ਵੀ ਨਵੀਂ ਟੈਕਨੋਲੋਜੀ ਦਾ ਇਸਤੇਮਾਲ ਕਰਦੇ ਨੇ ਤਾਂ ਬੇਹੱਦ ਧਿਆਨਪੂਰਵਕ ਕੀਤਾ ਜਾਵੇ।